ਸਰ, ਕੀ ਕਹਿਣਾ ਚਾਹੋਗੇ ਜਿਹੜੀ ਕਿ ਅੱਜ ਬਰਨਾਲੇ ਵਿੱਚ ਮਹਾਰੈਲੀ ਹੋ ਰਹੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ road helpline welfare association Punjab, register number ਦੋ ਸੌ ਨੜਿਨਵੇਂ, ਪੰਜਾਬ ਪ੍ਰਧਾਨ ਜਸਵਿੰਦਰ ਬੱਬੂ। ਦੇਖੋ, ਇਹ ਜਿਹੜੀ ਰੈਲੀ ਹੋ ਰਹੀ ਆ, ਹਿੱਟ ਐਂਡ ਰਨ, ਜਿਹੜਾ ਮੋਦੀ ਸਰਕਾਰ ਨੇ ਇਹ ਕਾਨੂੰਨ ਬਣਾਇਆ, ਸਾਰੇ ਪਾਸੇ ਹਾਹਾਕਾਰ ਮੱਚੀ ਹੋਈ ਆ। ਅੱਜ ਸਾਰੀਆਂ ਹੈਲਪਲਾਈਨਾਂ, ਸਾਰੀਆਂ ਯੂਨੀਅਨਾਂ ਇਕੱਠੀਆਂ ਹੋ ਕੇ ਚੰਨੂ ਵਿਖੇ ਅ, ਭਾਰੀ ਇਕੱਠ ਆ। ਮੋਦੀ ਸਰਕਾਰ ਦੇ ਖਿਲਾਫ ਜਿਹੜਾ ਇਹ ਸਖਤ ਵਿਰੋਧ ਆ। ਇਹ ਬਹੁਤ ਡਰਾਈਵਰ ਭਰਾਵਾਂ ਵਾਸਤੇ ਜਿਹੜਾ ਘਾਤਕ ਕਾਨੂੰਨ ਬਣਾਇਆ ਗਿਆ। ਅਲੱਗ-ਅਲੱਗ ਅ, ਯੂਨੀਅਨਾਂ, ਜਥ- ਹੈਲਪਲਾਈਨਾਂ ਸਾਰੀਆਂ ਇਕੱਠੀਆਂ ਹੋਈਆਂ, ਕਿਸਾਨ ਯੂਨੀਅਨ ਵਾਲੇ ਅ, ਸਾਡੇ ਨਾਲ ਆ ਜੀ। ਅੱਜ ਸਾਡੀ ਫਤਿਹ ਰੋਡ ਹੈਲਪਲਾਈਨ ਸਾਰੇ ਭਰਾ ਇਕੱਠੇ ਹੋ ਕੇ ਉੱਥੇ ਅ, ਜਾ ਰਹੇ ਆ ਜੀ ਤੇ ਉੱਥੇ ਜਾ ਕੇ ਅ, ਮੋਦੀ ਸਰਕਾਰ ਦੇ ਖਿਲਾਫ ਸਾਰੇ ਇਕੱਠੇ ਹੋ ਕੇ ਸੰਘਰਸ਼ ਕਰ ਰਹੇ ਆ।
ਤੁਹਾਡੀ ਕੀ ਮੰਗ ਹੈ ਜੀ?
ਸਾਡੀ ਮੰਗ ਇਹੀ ਹੈ ਜੀ, ਜਿਹੜਾ ਇਹ ਕ- ਕਾਲਾ ਕਾਨੂੰਨ ਬਣਾਇਆ, ਇਹਨੂੰ ਅ, ਸਰਕਾਰ ਵਾਪਸ ਲਵੇ।
ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜਿਹੜਾ ਜੀ ਇਹ ਕਾਲਾ ਕਾਨੂੰਨ ਸਾਰੇ ਟਰਾਂਸਪੋਰਟ ਦੇ, ਚਾਹੇ ਉਹ ਛੋਟਾ ਡਰਾਈਵਰ ਆ, ਚਾਹੇ ਵੱਡੀ ਗੱਡੀ ਦਾ ਡਰਾਈਵਰ ਆ, ਇਹ ਮਾਰੂ ਕਾਨੂੰਨ ਆ ਜਿਹੜਾ, ਇਹ ਬਹੁਤ ਮਾੜਾ ਕਾਨੂੰਨ ਆ। ਇਹਦਾ ਅਸੀਂ ਸਖਤ ਵਿਰੋਧ ਕਰਾਂਗੇ ਜੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜ਼ਿਲ੍ਹਾ ਹੈੱਡਕੁਆਟਰਾਂ ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ ਜਾਣਗੇ ਤੇ ਸਾਡੀ ਇਹੀ ਮੰਗ ਆ ਵੀ ਜਿਹੜਾ ਇਹ ਕਾਲਾ ਕਾਨੂੰਨ ਆ, ਇਹ ਵਾਪਸ ਲਿਆ ਜਾਵੇ, ਨਹੀਂ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊਗਾ ਜੀ।
ਇਹੀ ਹੈ ਜੀ ਕਿ ਵੀ ਜਿਹੜਾ ਇਹ ਅ, ਡਰਾਈਵਰ ਮਾਰੂ ਨੀਤੀ ਨਾਲ ਜਿਹੜਾ ਕਾਨੂੰਨ ਬਣਾਇਆ ਗਿਆ ਵਾ, ਗੌਰਮੈਂਟ ਨੇ ਇਹ ਕਿਹਾ ਕਿ ਵੀ ਡਰਾਈਵਰ ਭੱਜਦਾ ਵਾ। ਡਰਾਈਵਰ ਭੱਜਦਾ ਕਿਉਂ ਆ ਉੱਥੋਂ? ਉਹਨੂੰ ਪਬਲਿਕ ਮਿਲ ਕੇ ਜਿਹੜੀ ਅ, ਕੁੱਟਮਾਰ ਕਰਦੀ ਆ ਡਰਾਈਵਰ ਨੂੰ, ਉਸ ਇਸ ਕਰਕੇ ਭੱਜਣਾ ਪੈਂਦਾ। ਕੋਈ ਵੀ ਕਿਸੇ ਦੇ ਅ, ਨਾਲ ਕਿਸੇ ਦੀ ਕੋਈ ਲਾਗ ਡਾਟ ਨਹੀਂ ਹੁੰਦੀ ਗੀ। ਜੇ ਕੋਈ ਐਕਸੀਡੈਂਟ ਹੁੰਦਾ, ਉਹ ਅਚਾਨਕ ਹੁੰਦਾ ਵਾ। ਤੇ ਇਹ ਜਿਹੜਾ ਕਾਨੂੰਨ ਹੈ ਵਾਪਸ ਕਰਾਉਣਾ ਚਾਹੁੰਦੇ ਆ ਕਿ ਬਸ ਸਰਕਾਰ ਇਹ ਕਾਨੂੰਨ ਵਾਪਸ ਲਵੇ।
ਕੋਈ ਵੀ ਨਹੀਂ ਚਾਹੁੰਦਾ ਵੀ ਕਿਸੇ ਦੀ ਕਿਸੇ ਸਾਧਨ ਥੱਲੇ ਆ ਕੇ ਕਿਸੇ ਦੀ ਵੀ ਡੈਥ ਹੋਵੇ, ਕੋਈ ਵੀ ਹੋਵੇ। ਅਸੀਂ ਤਾਂ ਐ ਮਤਲਬ ਕੁੱਤਾ ਬਿੱਲਾ ਵੀ ਬਚਾਉਂਦੇ ਹੈਗੇ ਜੀ। ਕਦੇ ਵੀ ਆ ਜਦੋਂ ਵਿੱਚ ਸਵਾਰੀ ਦਾ ਉਹਨਾਂ ਨਹੀਂ ਧਿਆਨ ਰੱਖਦੇ, ਜਿੰਨਾ ਮੂਹਰੋਂ ਜਿਹੜੀ ਚੀਜ਼ ਉਹ ਆਂਦੀ ਆਂਦੀ ਆ, ਉਹਦਾ ਰੋਕ ਉਹ ਕਰਦੇ ਆ, ਬ੍ਰੇਕ ਮਾਰ ਕੇ ਰੋਕਦੇ ਆ ਗੱਡੀ। ਤੇ ਸਰਕਾਰ ਅੱਗੇ ਇਹੀ ਆ ਸਾਡੀ ਮੰਗ ਵੀ ਇਹ ਕਾਨੂੰਨ ਰੱਦ ਕੀਤੇ ਜਾਣ। ਤੇ ਜੇ ਇੰਨੇ ਇੰਨੇ ਸਾਡੇ ਕੋਲੇ ਪੈਸਾ ਹੋਵੇ ਤਾਂ ਅਸੀਂ ਰਾਤਾਂ ਨੂੰ ਕਿਉਂ ਝਾਕੀਏ, ਦਿਨ ਰਾਤ ਤੁਰੇ ਫਿਰਦੇ ਆਂਗੇ। ਤੇ ਇਹੀ ਮੰਗ ਕਰਦੇ ਆ ਸਾਰੇ ਫਤਿਹ ਹੈਲ ਹੈਲਪਲਾਈਨ ਜੋ ਰੋਡ ਚੱਲ ਰਹੀ ਹੈ, ਸਾਡੀ ਹੈਲਪਲਾਈਨ ਚੱਲ ਰਹੀ ਆ, ਉਹ ਸਾਰਿਆਂ ਦਾ, ਵੀਰਾਂ ਦਾ ਜੋ ਅਹੁਦੇਦਾਰ ਆ ਸਾਰੇ ਸਾਡੇ ਨਾਲ ਅੱਜ, ਬਾਕੀ ਵੀ ਡਰਾਈਵਰ ਭਾਈ ਸਾਰੇ ਆ ਕੁਛ ਸਾਡੇ ਉੱਥੇ ਪਹੁੰਚ ਚੁੱਕੇ ਹੈਗੇ। ਤੇ ਸਰਕਾਰ ਅੱਗੇ ਇਹੀ ਮੰਗ ਕਰਦੇ ਆ ਵੀ ਇਹ ਕਾਨੂੰਨ ਰੱਦ ਕੀਤੇ ਜਾਣ।
ਜੀ, ਸਤਿ ਸ੍ਰੀ ਅਕਾਲ ਜੀ। ਮੈਂ ਸੇਵਕ ਸਿੰਘ ਹਿੰਮਤਪੁਰਾ ਜੀ। ਬਾਕੀ ਇੱਕ ਸਰਕਾਰ ਨੂੰ ਬੇਨਤੀ ਹੈ ਵੀ ਜਿਹੜੇ ਕਾਲੇ ਕਾਨੂੰਨ ਲੈ ਕੇ ਆਈ ਹੈ, ਇਹਨੂੰ ਵਾਪਸ ਜਲਦੀ ਤੋਂ ਜਲਦੀ ਵਾਪਸ ਲਵੇ, ਨਹੀਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਨਤੀਜੇ ਇਹਦੇ ਥੋੜ੍ਹੇ ਮਾੜੇ ਵੀ ਹੋ ਸਕਦੇ ਆ, ਸੰਘਰਸ਼ ਇਹ ਤੋਂ ਤੇਜ਼ ਵੀ ਹੋ ਸਕਦਾ ਜੀ।
ਇਹ ਜਿਹੜਾ ਕਾਲੇ ਕਾਨੂੰਨ ਸਰਕਾਰ ਲੈ ਕੇ ਆਈ ਹੈ, ਬਹੁਤ ਮਾੜੇ ਆ, ਮੰਦਭਾਗੇ ਆ ਜਿਹਨੂੰ ਆਪਾਂ ਕਹਿ ਸਕਦੇ ਆ। ਅੱਜ ਆਲ ਪੰਜਾਬ ਦਾ ਡਰਾਈਵਰ ਟੋਲ ਪਲਾਜ਼ੇ ਤੇ ਚੰਨੋ ਵੇ ਇਕੱਠੇ ਹੋ ਰਹੇ ਆ ਜੀ। ਉਹਨਾਂ ਦੀ ਕਾਲ ਤੇ ਆਪਣੀ ਫਤਿਹ ਰੋਡ ਹੈਲਪਲਾਈਨ ਜਾ ਰਹੀ ਆ ਉੱਥੇ, ਤੇ ਜੋ ਵੀ ਅੱਗੇ ਫੈਸਲਾ ਹੋਊਗਾ ਕਮੇਟੀਆਂ ਦਾ, ਜੋ ਵੀ ਸੰਘਰਸ਼ ਹੋਊਗਾ ਅੱਗੇ, ਉਸ ਤੋਂ ਵੱਧ ਤੇਜ਼ ਵੀ ਕੀਤਾ ਜਾਂਦਾ। ਬਾਕੀ ਇੱਕ ਬੇਨਤੀ ਹੈ, ਜਿਹੜੇ ਭਰਾ ਹਜੇ ਘਰਾਂ ਦੇ ਵਿੱਚ ਬੈਠੇ ਆ, ਹਜੇ ਕਈਆਂ ਨੂੰ ਭੁਲੇਖਾ ਵੀ ਆ ਵੀ ਇਹ ਤਾਂ ਯਾਰ ਇਕੱਲੇ ਡਰਾਈਵਰਾਂ ਵਾਸਤੇ ਆ। ਇਹ ਇਕੱਲੇ ਡਰਾਈਵਰਾਂ ਵਾਸਤੇ ਨਹੀਂ ਕਾਨੂੰਨ, ਜਿਹੜਾ ਗੱਡੀ ਦੀ ਸੀਟ ਤੇ ਬਹਿੰਦਾ ਨਾ, ਸਟੀਅਰਿੰਗ ਨੂੰ ਹੱਥ ਪਾਉਂਦਾ, ਉਹ ਹਰ ਇੱਕ ਵਾਸਤੇ ਕਾਨੂੰਨ ਇੱਕ ਹੀ ਆ। ਇਸ ਕਰਕੇ ਲੋਕਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਸੜਕਾਂ ਤੇ ਆਈਏ, ਆਪਾਂ ਇਹਨੂੰ ਰੱਦ ਕਰਾਈਏ। ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਹੱਥ ਜੋੜ ਕੇ ਵੀ ਇਹਨੂੰ ਰੱਦ ਕੀਤਾ ਜਾਵੇ, ਮੁੜ ਤੋਂ ਵਿਚਾਰਿਆ ਜਾਵੇ, ਕਿਉਂਕਿ ਡਰਾਈਵਰ ਇੱਕ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦਾ। ਹਰ ਇੱਕ ਸਹਾਈ ਦੇ ਕੰਮ ਦੇ ਵਿੱਚ ਡਰਾਈਵਰ ਮੂਰ ਮੇਨ ਹੁੰਦਾ ਜੀ। ਠੀਕ ਹੈ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਕਾਨੂੰਨ ਦੇ ਖਮਿਆਜੇ ਜਿਹੜੇ ਸਰਕਾਰ ਨੂੰ ਵੀ ਭੁਗਤਣੇ ਪੈ ਸਕਦੇ ਆ। ਇੱਕ ਸਾਡਾ ਡਰਾਈਵਰ ਵੀਰ ਆ, ਸੱਤ ਅੱਠ ਸਾਲ ਤੋਂ ਐਕਸੀਡੈਂਟ ਹੋਇਆ ਵਾ ਗੱਡੀ ਦੇ ਵਿੱਚ, ਵੀਲ ਚੇਅਰ ਤੇ ਬੈਠਾ ਗੱਡੀ ਚਲਾਉਂਦਾ ਗਾ, ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ। ਜੇਕਰ ਉਹਦਾ ਕੋਈ ਦੁਰਘਟਨਾ ਹੋ ਜਾਂਦੀ ਹੈ, ਗੱਡੀ ਥੱਲੇ ਆ ਕੇ ਕਿਸੇ ਬੰਦਾ ਕੋਈ ਹੁੰਦਾ, ਤੇ ਉਹ ਵਿਚਾਰਾ ਸੱਤ ਲੱਖ ਕਿੱਥੋਂ ਦੇਊ ਜੀ? ਪਹਿਲਾਂ ਹੀ ਉਹਦਾ ਅਪਾਹਜ ਆ। ਤੇ ਬਾਕੀ ਸਰਕਾਰ ਨੇ ਉਹਨੂੰ ਕੀ ਦਿੱਤਾ? ਸੱਤ ਐਕਸੀਡੈਂਟ ਹੋਇਆ, ਉਹ ਲੱਤਾਂ ਤੋਂ ਬਾਹਰ ਹੀ ਹੋ ਗਿਆ, ਉਹਦੇ ਵਾਸਤੇ ਸਰਕਾਰ ਨੇ ਕੁਛ ਨਹੀਂ ਸੋਚਿਆ। ਇਸ ਕਰਕੇ ਬੇਨਤੀ ਹੈ ਸਰਕਾਰਾਂ ਨੂੰ ਵੀ ਇਹ ਕਾਨੂੰਨ ਰੱਦ ਕਰਕੇ ਇਹਦੇ ਜ਼ਰੂਰ ਦੁਬਾਰੇ ਵਿਚਾਰ ਕੀਤੀ ਜਾਵੇ, ਨਹੀਂ ਤੁਹਾਨੂੰ ਪਤਾ ਹੀ ਹੈ ਜੀ, ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਜਿਵੇਂ ਵੀ ਕਮੇਟੀਆਂ ਲਿਖਣਗੀਆਂ, ਉਸ ਹਿਸਾਬ ਨਾਲ ਸੰਘਰਸ਼ ਅੱਗੇ ਤੇਜ਼ ਕੀਤਾ ਜਾਊਗਾ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਰੋਡ ਹੈਲਪਲਾਈਨ ਵੱਲੋਂ ਸਾਡੀਆਂ ਜਿੰਨੇ ਅਹੁਦੇਦਾਰ ਵੀਰ ਆ ਜੀ, ਸਾਰੇ ਇਹ ਗੱਲ ਤੇ ਬੋਲ ਚੁੱਕੇ ਆ ਜੀ ਕਿ ਜੋ ਕਾਲੇ ਕਾਨੂੰਨ ਆਏ ਆ ਸਰਕਾਰ ਵੱਲੋਂ, ਇਹ ਕਾਨੂੰਨ ਵਾਪਸ ਲਏ ਜਾਣ ਜੀ, ਨਹੀਂ ਤਾਂ ਇਹ ਅੱਗੇ ਵਾਸਤੇ ਸੰਘਰਸ਼ ਜਿਹੜਾ ਤੇਜ਼ ਕੀਤਾ ਜਾਊਗਾ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਸਾਰੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੀ ਦਰਸ਼ਨ ਸਿੰਘ ਗੰਗਸਰ ਜੈਤੋ ਤੇ ਫਤਿਹ ਰੋਡ ਹੈਲਪਲਾਈਨ ਵੱਲੋਂ ਅਸੀਂ ਸਾਰੇ ਇਕੱਠੇ ਭਰਾ ਹੋਏ ਹਾਂ, ਡਰਾਈਵਰ ਭਰਾ। ਜਿਹੜੇ ਕਾਲੇ ਕਾਨੂੰਨ ਸਰਕਾਰ ਨੇ ਬਣਾਏ ਆ ਜੀ, ਉਹਨਾਂ ਦੇ ਵਾਪਸ ਲੈਣ ਦੇ ਕਰਕੇ ਇਕੱਠੇ ਹੋਏ ਆ। ਇੱਕ ਜਿਵੇਂ ਜਿਵੇਂ ਮੰਨ ਲਓ ਆਪਾਂ ਇਹਨਾਂ ਨੇ ਸਰਕਾਰ ਨੇ ਕਾਨੂੰਨ ਬਣਾਤੇ ਆ ਸਾਰੇ, ਜਿਵੇਂ ਮੰਨ ਕੇ ਚੱਲੋ ਵੀ ਦਸ ਸਾਲਾਂ ਦੀ ਜੇਲ੍ਹ ਤੇ ਸੱਤ ਸਾਲ ਲੱਖ ਰੁਪਈਆ, ਸਾਰਿਆਂ ਨੂੰ ਪਤਾ ਹੀ ਆ ਜੀ। ਪਰ ਇਹਨਾਂ ਨੇ ਸਰਕਾਰ ਨੇ ਡਰਾਈਵਰ ਬਾਰੇ ਕੁਝ ਵੀ ਨਹੀਂ ਸੋਚਿਆ ਜੀ। ਦੇਖੋ, ਜੇ ਮੰਨ ਮੰਨ ਲਓ ਡਰਾਈਵਰ ਦੀ ਕੋਈ ਮੌਤ ਵਗੈਰਾ ਹੁੰਦੀ ਆ, ਐਕਸੀਡੈਂਟ ਵਗੈਰਾ ਹੁੰਦਾ, ਜਦੋਂ ਮੌਤ ਹੁੰਦੀ ਆ, ਉਹਨਾਂ ਨੇ ਡਰਾਈਵਰ ਬੰਦੇ ਨੂੰ ਕੀ ਸਹੂਲਤ ਦਿੱਤੀ ਆ ਜੀ? ਜੇ ਕੋਈ ਸੱਟ ਪੇਟ ਵੱਜਦੀ ਆ ਉਹਦੇ ਤੇ ਡਰਾਈਵਰ ਬੰਦੇ ਤੇ, ਉਹਨੂੰ ਕੀ ਸਹੂਲਤ ਦਿੱਤੀ ਆ ਜੀ? ਕੁਛ ਨਹੀਂ ਸੋਚਿਆ ਜੀ ਸਰਕਾਰ ਨੇ ਇਹਦੇ ਲਈ। ਪੂਰੀ ਨਿੰਦਿਆ ਕਰ ਡਰਾਈਵਰ ਭਰਾ ਸਾਰਾ ਏਕਾ ਯੂਨੀਅਨ ਦਾ, ਸਾਰੀਆਂ ਹੈਲਪਲਾਈਨਾਂ ਨਾਲ ਸੰਬੋਧਨ ਆ ਸਾਡਾ, ਸਾਰੇ ਰਲ ਮਿਲ ਕੇ ਚੱਲਦੇ ਹਾਂ ਅਸੀਂ ਤੇ ਸਾਰਿਆਂ ਦਾ ਇੱਕ ਇਹੀ ਆ ਵੀ ਕਾਲੇ ਕਾਨੂੰਨ ਬੰਦ ਵਾਪਸ ਲਏ ਜਾਣ ਤੇ ਜਿਹੜਾ ਕੋਈ ਡਰਾਈਵਰ ਭਰਾ ਬਾਰੇ ਕੋਈ ਨਵਾਂ ਕਾਨੂੰਨ ਚਾਲੂ ਕਰਨਾ ਜਾਂ ਮੰਨ ਲਾ ਬਣਾਉਣਾ, ਉਹਦਾ ਇਹ ਆ ਵੀ ਜਦੋਂ ਕੋਈ ਡਰਾਈਵਰ ਭਰਾ ਨੂੰ ਕੋਈ ਸੱਟ ਪੇਟ ਵੱਜ ਜਾਂਦੀ ਆ, ਉਹਨੂੰ ਵੱਧ ਤੋਂ ਵੱਧ ਕੋਈ ਕਾਨੂੰਨ ਐਸਾ ਬਣਾਇਆ ਜਾਵੇ ਜਿਹੜਾ ਕੋਈ ਕੋਈ ਇਲਾਜ ਵਗੈਰਾ ਹੋਵੇ ਜਾਂ ਜਿਵੇਂ ਕੋਈ ਬਜ਼ੁਰਗ ਹੋ ਜਾਂਦੇ ਆ ਡਰਾਈਵਰ ਭਰਾ, ਉਹਨਾਂ ਦੀ ਕੋਈ ਦੇਖਭਾਲ ਨਹੀਂ ਹੁੰਦੀ। ਉਹਨਾਂ ਦਾ ਨਾਲ ਵੀ ਸਹੂਲਤ ਸਰਕਾਰ ਨੂੰ ਦੇਣੀ ਚਾਹੀਦੀ ਆ ਵੀ ਕੋਈ ਪੈਨਸ਼ਨ ਵਗੈਰਾ, ਜਾਂ ਮੰਨ ਕੇ ਚੱਲੋ ਜਿਵੇਂ ਕੋਈ ਡਰਾਈਵਰ ਭਰਾ ਨੂੰ ਕੋਈ ਡੈੱਥ ਵਗੈਰਾ ਹੋ ਜਾਂਦੀ ਹੈ, ਐਕਸੀਡੈਂਟ ਵਗੈਰਾ, ਉਦੋਂ ਸਰਕਾਰ ਨੇ ਕੁਛ ਵੀ ਨਹੀਂ ਸੋਚਿਆ ਜੀ। ਉਦੋਂ ਵੀ ਉਹਨਾਂ ਨੂੰ ਨਾਲ ਜਿਹੜਾ ਦਸ ਸੱਤ ਲੱਖ ਰੁਪਈਆ ਕਹਿ ਰਹੇ ਅਤੇ ਦਸ ਲੱਖ ਰੁਪਈਆ ਉਦੋਂ ਡਰਾਈਵਰ ਭਰਾ ਨੂੰ ਕਿਉਂ ਨਹੀਂ ਸਰਕਾਰ ਨੇ ਬਣਾਇਆ ਜੀ? ਵੀ ਨਾਲ ਇਹਨਾਂ ਨੂੰ ਸਰਕਾਰ ਨੂੰ ਵੀ ਚਾਹੀਦਾ ਵੀ ਦਸ ਲੱਖ ਰੁਪਈਆ, ਵੀਹ ਲੱਖ ਰੁਪਈਆ ਜਾਂ ਪੱਚੀ ਲੱਖ ਰੁਪਈਆ ਕੋਈ ਡਰਾਈਵਰ ਭਰਾ ਨੂੰ, ਕੋਈ ਬਾਲ ਬੱਚੇ ਹੈ ਨਹੀਂ ਜੀ ਡਰਾਈਵਰ ਭਰਾ ਦੇ। ਸਰਕਾਰਾਂ ਆਪ ਜਿਹੜੇ ਬੈਠੇ ਆ ਕੁਰਸੀਆਂ 'ਤੇ, ਉਹ ਲੱਖ ਲੱਖ ਰੁਪਈਆ ਤਨਖਾਹਾਂ ਲਈ ਜਾਂਦੇ ਆ। ਡਰਾਈਵਰ ਜਿਹੜਾ ਪੰਜ ਸੱਤ ਹਜ਼ਾਰ ਰੁਪਈਆ ਤਨਖਾਹ ਲੈ ਰਿਹਾ, ਉਹ ਤੋਂ ਦਸ ਲੱਖ ਰੁਪਈਆ, ਸੱਤ ਲੱਖ ਰੁਪਈਆ ਉਹਨਾਂ ਨੂੰ ਡਰਾਈਵਰ ਭਰਾ ਨੂੰ ਇਹ ਕਹਿ ਰਿਹਾ ਵੀ ਤੁਹਾਨੂੰ ਦੇਣਾ ਪਊਗਾ ਜੀ, ਜੁਰਮਾਨਾ ਪਾ ਰਹੇ ਆ।